ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਗੁਜਰਾਤ ਦੀ ਪੋਰਬੰਦਰ ਸਿਟੀ ਦੇ ਇੱਕ ਜੱਜ ਮੁਕੇਸ਼ ਪਾਂਡਿਆ ਨੇ ਸਾਬਕਾ IPS ਅਧਿਕਾਰੀ ਸ਼੍ਰੀ ਸੰਜੀਵ ਭੱਟ ਉਹਨਾਂ ਨੂੰ, ਉਹਨਾਂ ਤੇ 1997 ਦੇ ਇੱਕ ਕੇਸ ਦੇ ਵਿੱਚ ਉਹਨਾਂ ਨੂੰ ਬਰੀ ਕਰ ਦਿੱਤਾ ਹੈ। ਇਹ ਕੇਸ ਸੀ ਕਿ ਇਹਨਾਂ ਨੇ ਸਬੂਤ ਇਕੱਠੇ ਕਰਨ ਲਈ ਆਪਣੀ ਹਿਰਾਸਤ ਦੇ ਦੌਰਾਨ ਉਹਦੇ ਤੇ ਅੰਨ੍ਹਾ ਤਸ਼ੱਦਦ ਕੀਤਾ ਤੇ ਉਹਦੇ ਤੇ ਉਹਦਾ ਕੇਸ 2013 'ਚ ਦਰਜ ਹੋ ਗਿਆ ਸੀ। ਤੇ ਉਸ ਤੇ ਇੱਕ ਹੋਰ ਕੇਸ ਕਿਸੇ ਰਾਜਸਥਾਨ ਦੇ ਵਕੀਲ ਨੂੰ ਪ੍ਰਤਾੜਿਤ ਕਰਨ ਦਾ ਉਹ ਵੀ ਬਣਿਆ ਤੇ ਉਹਦੇ 'ਚ ਉਹਨੂੰ 20 ਸਾਲ ਦੀ ਸਜ਼ਾ ਵੀ ਹੋਈ ਹੈ ਪਿੱਛੇ ਜਨਵਰੀ 2024 'ਚ। ਤੇ ਉਸ ਨੇ ਉਸ ਦੇ ਵਿਰੁੱਧ, ਹਾਈ ਕੋਰਟ ਦੇ ਉਸ ਫੈਸਲੇ ਦੇ ਵਿਰੁੱਧ ਸੁਪਰੀਮ ਕੋਰਟ 'ਚ ਵੀ ਰਿਟ ਅਜੇ ਅਪੀਲ ਪਾਈ ਹੋਈ ਹੈ। ਤੇ ਇਸ ਤਰ੍ਹਾਂ ਦੇ ਉਹਦੇ ਤੇ ਕਾਫੀ ਸਾਰੇ ਕੇਸ ਨੇ। ਅਸਲ 'ਚ ਗੱਲ ਦੀ ਜੜ੍ਹ ਜਿਹੜੀ ਹੈ ਉਹ ਦੋ ਗੱਲਾਂ ਤੋਂ ਸ਼ੁਰੂ ਹੁੰਦੀ ਹੈ ਵੀ ਜਦੋਂ ਉਸ ਨੇ ਜਿਹੜੀ 30 ਅਕਤੂਬਰ 1990 ਨੂੰ ਉਹ ਐਡੀਸ਼ਨਲ ਸੁਪਰਡੈਂਟ ਆਫ ਪੁਲਿਸ ਸੀ, SP ਸੀਗਾ, ਉਸ ਨੇ ਉਸ ਟਾਈਮ ਬਾਬਰੀ ਮਸਜਿਦ ਦੇ ਬਾਰੇ 'ਚ ਜਿਹੜੀ ਰਥ ਯਾਤਰਾ ਸੀਗੀ ਅਡਵਾਣੀ ਨੇ ਕੱਢੀ, ਉਸ ਰਥ ਯਾਤਰਾ ਨੂੰ ਰੋਕ ਦਿੱਤਾ ਗਿਆ ਸੀ ਤੇ ਉਸ ਰਥ ਯਾਤਰਾ ਰੋਕੇ ਜਾਣ ਦੇ ਵਿਰੁੱਧ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਵਕਤ ਉਹਨਾਂ ਨੇ 150 ਬੰਦਿਆਂ ਨੂੰ ਫੜ ਕੇ ਅੰਦਰ ਦਿੱਤਾ ਸੀ ਵੀ ਤਾਂ ਕਿ ਗੜਬੜ ਨਾ ਹੋਵੇ, ਫਿਰਕੂ ਦੰਗੇ ਨਾ ਹੋਣ, ਕਿਉਂਕਿ ਉਦੋਂ ਰਥ ਯਾਤਰਾ ਦੇ ਦੌਰਾਨ ਬਹੁਤ ਸਾਰੀਆਂ ਥਾਵਾਂ ਤੇ ਦੰਗੇ ਹੋ ਗਏ ਸੀਗੇ। ਇੱਕ ਤਾਂ ਕਿੜ ਇਹ ਸੀ, ਦੂਜੀ ਕਿੜ ਇਹ ਸੀ ਵੀ 2002 ਦੇ ਜਿਹੜੇ ਗੁਜਰਾਤ 'ਚ ਦੰਗੇ ਹੋਏ ਸੀ, ਉਹਨਾਂ ਦੰਗਿਆਂ ਦੇ ਬਾਰੇ 'ਚ ਉਹਦੇ ਤੇ ਇਲਜ਼ਾਮ ਇਹ ਲੱਗਿਆ ਵੀ ਉਹਨੇ ਤੀਸਤਾ ਸੀਤਲਵਾੜ ਨਾਲ ਤੇ ਇੱਕ ਹੋਰ DGP ਸੀਗਾ ਸ੍ਰੀ ਕੁਮਾਰ, ਉਹਨਾਂ ਨਾਲ ਮਿਲ ਕੇ ਝੂਠੇ ਸਬੂਤ ਬਣਾਏ। ਅਗਲੀ ਗੱਲ ਹੋਰ ਵੀ ਕਿ ਵੀ ਉਸ ਨੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਨਰਿੰਦਰ ਮੋਦੀ, ਜਿਹੜੇ ਕਿ ਉਸ ਟਾਈਮ ਮੁੱਖ ਮੰਤਰੀ ਸੀ, ਉਹਨਾਂ ਦੇ ਉੱਤੇ ਇਹ ਇਲਜ਼ਾਮ ਲਾਏ ਸੀ ਵੀ ਇਹ ਦੰਗੇ ਕਰਾਉਣ 'ਚ ਨਰਿੰਦਰ ਮੋਦੀ ਦਾ ਹੱਥ ਹੈ। ਸੋ ਨਰਿੰਦਰ ਮੋਦੀ ਸੂਬੇ ਦੇ ਮੁੱਖ ਮੰਤਰੀ ਹੋਣ ਤੇ ਸੰਜੀਵ ਭੱਟ ਜੀ ਆਰਾਮ ਨਾਲ ਰੋਟੀ ਖਾ ਜਾਣ, ਇਹ ਕਿਤੇ ਵੀ ਨਹੀਂ ਹੋ ਸਕਦਾ। ਪਹਿਲਾਂ ਤਾਂ ਉਹਨਾਂ ਨੂੰ ਲੰਬੇ ਸਮੇਂ ਤੇ ਬਿਨਾਂ ਅਧਿਕਾਰਤ ਛੁੱਟੀ ਲਏ ਗੈਰ ਹਾਜ਼ਰ ਰਹਿਣ ਕਰਕੇ ਨੌਕਰੀ ਤੋਂ ਕੱਢਿਆ ਗਿਆ, ਜਿਸ ਨੂੰ ਉਹਨੇ ਚੈਲੰਜ ਕੀਤਾ ਹੋਇਆ। ਤੇ ਦੂਜਾ ਫਿਰ ਉਹਨੂੰ ਡਿਸਮਿਸ ਕਰ ਦਿੱਤਾ ਬਾਅਦ ਦੇ ਵਿੱਚ। ਤੇ ਫਿਰ ਉਹਦੇ ਤੇ ਇਸ ਤਰ੍ਹਾਂ ਦੇ ਕਿੰਨੇ ਹੀ ਕੇਸ ਹੋ ਗਏ। ਉਹਦੀ ਵਾਈਫ ਹੈ ਜਿਹੜੀ, ਉਹ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕਰਦੀ ਰਹੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਭੱਟ ਸਾਹਿਬ ਦੀ ਰਿਹਾਈ ਹੋ ਜੇ। ਦੇਸ਼ ਦੇ ਜਿਹੜੇ ਹੋਰ ਸੈਕੂਲਰ ਤੇ ਧਰਮ ਨਿਰਪੱਖ ਲੋਕ ਤੇ ਅਗਾਂਹਵਧੂ ਲੋਕ ਨੇ, ਜਮਹੂਰੀਅਤ ਪਸੰਦ ਲੋਕ ਨੇ, ਉਹ ਵੀ ਸੰਜੀਵ ਭੱਟ ਤੇ ਬਣੇ ਇਹਨਾਂ ਝੂਠੇ ਕੇਸਾਂ ਵਿਰੁੱਧ ਉਹਦੀ ਪੈਰਵਾਈ ਕਰਦੇ ਰਹਿੰਦੇ ਆ, ਉਹਦੇ ਹੱਕ 'ਚ ਬਿਆਨ ਦਿੰਦੇ ਰਹਿੰਦੇ ਆ। ਹਾਲਾਂਕਿ ਉਹਨਾਂ ਦੇ ਇਸ ਕੇਸ 'ਚੋਂ ਬਰੀ ਹੋਣ ਨਾਲ ਉਹਨਾਂ ਦੇ ਜੇਲ੍ਹ 'ਚੋਂ ਬਾਹਰ ਆਉਣ ਦੀ ਹਾਲ ਦੀ ਘੜੀ ਸੰਭਾਵਨਾ ਲੱਗਦੀ ਨਹੀਂ। ਅਸੀਂ Sangram TV ਵੱਲੋਂ ਉਹਨਾਂ ਨਾਲ ਪੂਰਨ ਹਮਦਰਦੀ ਪ੍ਰਗਟ ਕਰਦੇ ਹੋਏ ਦੇਸ਼ ਦੀ ਜਿਹੜੀ ਅਦਾਲਤਾਂ ਨੇ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਨੂੰ ਸੱਚ ਬੋਲਣ ਦੀ ਸਜ਼ਾ ਦਿੱਤੀ ਜਾ ਰਹੀ ਹੈ, ਅਸਲੀ ਜਿਹੜੇ ਕਾਨੂੰਨ ਦੇ ਰਖਵਾਲੇ ਵਜੋਂ ਖੜ੍ਹਨ ਵਜੋਂ ਉਹਨੂੰ ਸਜ਼ਾ ਦਿੱਤੀ ਜਾ ਰਹੀ ਹੈ ਤੇ ਉਹਨੂੰ ਇਹ ਸਜ਼ਾਵਾਂ ਨਾ ਦਿੱਤੀਆਂ ਜਾਣ। ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ ਕਿ ਇਲਾਹਾਬਾਦ ਹਾਈ ਕੋਰਟ ਦੇ ਇੱਕ ਜੱਜ ਨੇ, ਮੌਜੂਦਾ ਜੱਜ, ਰਿਟਾਇਰਡ ਨਹੀਂ, ਮੌਜੂਦਾ ਜੱਜ ਸ਼ੇਖਰ ਯਾਦਵ, ਉਹਨਾਂ ਨੂੰ ਵਿਸ਼ਵ ਹਿੰਦੂ ਪ੍ਰੀਸ਼ਦ ਨੇ ਇਲਾਹਾਬਾਦ, ਜਿਹਨੂੰ ਅੱਜ ਕੱਲ੍ਹ ਪ੍ਰਯਾਗਰਾਜ ਕਹਿੰਦੇ ਹੈ, ਉੱਥੇ ਇੱਕ ਆਪਣਾ ਇੱਕ ਲੈਕਚਰ ਕਰਾਇਆ, ਜਿਹਦੇ ਵਿੱਚ ਸੀਗਾ ਵੀ ਜਿਹੜਾ ਯੂਨੀਫਾਰਮ ਸਿਵਲ ਕੋਡ ਹੈ, ਉਹ ਸੰਵਿਧਾਨਕ ਲੋੜ ਹੈ ਸਾਡੀ। ਉਹ BJP, RSS, ਵਿਸ਼ਵ ਹਿੰਦੂ ਪ੍ਰੀਸ਼ਦ, ਬਜਰੰਗ ਦਲ, ਇਹ ਮੁਸਲਮਾਨਾਂ ਦੇ ਵਿਰੁੱਧ ਉਹ ਕਰਨ ਲਈ, ਪ੍ਰਚਾਰ ਕਰਨ ਲਈ ਇਸ ਨੂੰ ਇੱਕ ਮੁੱਦੇ ਵਜੋਂ ਪ੍ਰਚਾਰਦੇ ਹੈ ਤੇ ਨਾਲ ਦੀ ਨਾਲ ਇਹ ਉਸੇ ਜ਼ਬਾਨ ਦੇ ਨਾਲ ਉਸੇ ਵਕਤ ਕਹਿੰਦੇ ਹੈ ਵੀ ਜਦੋਂ ਤੱਕ ਕਹਿੰਦੇ ਆ ਵੀ ਸਾਰੇ ਦੇਸ਼ 'ਚ ਜੇ ਫਲਾਣੇ ਕਾਨੂੰਨ ਸਾਰਿਆਂ 'ਤੇ ਇੱਕੋ ਜਿਹੇ ਲਾਗੂ ਹੁੰਦੇ ਆ, ਫਲਾਣੇ ਕਾਨੂੰਨ ਸਾਰਿਆਂ 'ਤੇ ਇੱਕੋ ਜਿਹੇ ਲਾਗੂ ਹੁੰਦੇ ਆ, ਤਾਂ ਇਹ ਕਿਉਂ ਨਾ ਹੋਣ? ਦੂਜੇ ਬੰਨੇ ਇਸੇ ਜ਼ਬਾਨ ਨਾਲ ਕਹਿੰਦੇ ਹੈ ਕਿ ਇਹ ਜਿਹੜੇ ਯੂਨੀਫਾਰਮਿਟੀ ਦਾ ਸਵਾਲ ਹੈ, ਇਹ ਜਿਹੜੇ ਕਬਾਇਲੀ ਲੋਕ ਹੈ ਉਹਨਾਂ 'ਤੇ ਨਹੀਂ ਲੱਗਣਗੇ, ਉਹਨਾਂ ਦੀਆਂ ਆਪਦੀਆਂ ਰੀਤੀ ਰਿਵਾਜ ਜਿਹੜੇ ਹੈਗੇ ਆ ਉਹੀ ਰਹਿਣਗੇ। ਫਿਰ ਇਹਦਾ ਮਤਲਬ ਹੈ ਯੂਨੀਫਾਰਮਿਟੀ ਤਾਂ ਇੱਕ ਬਹਾਨਾ ਹੈ, ਅਸਲ 'ਚ ਤਾਂ ਫਿਰਕਾ ਪ੍ਰਸਤੀ ਫੈਲਾਉਣਾ ਹੈਗਾ। ਤੇ ਉਸ ਨੇ ਕੱਲ੍ਹ ਕਿਹਾ ਕਿ ਮੈਨੂੰ ਇਹ ਕਹਿਣ 'ਚ ਕੋਈ ਇਤਰਾਜ਼ ਨਹੀਂ, ਇੱਕ ਜੱਜ ਕਹਿ ਰਿਹਾ ਹੈ ਹਾਈ ਕੋਰਟ ਦਾ, ਇਹ ਜੱਜ ਕੀ ਕਹਿ ਰਿਹਾ ਵੀ ਮੈਨੂੰ ਇਹ ਕਹਿਣ 'ਚ ਕੋਈ ਝਿਜਕ ਨਹੀਂ ਕਿ ਇਹ ਹਿੰਦੁਸਤਾਨ ਹੈ, ਇਹ ਦੇਸ਼ ਬਹੁਸੰਖਿਅਕ ਲੋਕਾਂ ਦੀਆਂ ਇਛਾਵਾਂ ਮੁਤਾਬਕ ਚੱਲੂਗਾ। ਤੇ ਤੁਸੀਂ ਨਹੀਂ ਕਹਿ ਸਕਦੇ ਕਿ ਤੁਸੀਂ ਅਜਿਹਾ ਜੱਜ ਵਜੋਂ ਕਿਉਂ ਕਹਿ ਰਹੇ ਹੋ। ਮੈਂ ਇਸ ਲਈ ਕਹਿ ਰਿਹਾ ਕਿ ਕਾਨੂੰਨ 'ਚ ਬਹੁ ਸੰਖਿਆ ਦਾ ਹੀ ਰੋਲ ਹੁੰਦਾ ਹੈਗਾ, ਜੋ ਬਹੁ ਸੰਖਿਆ ਕਹਿੰਦੀ ਹੈ ਉਹੀ ਚੱਲਦਾ ਕਾਨੂੰਨ, ਉਹੀ ਕਾਨੂੰਨ ਹੈ। ਤੇ ਚਾਹੇ ਪਰਿਵਾਰ ਲੈ ਲਓ, ਚਾਹੇ ਸਮਾਜ ਲੈ ਲਓ, ਜਿੱਥੇ ਬਹੁ ਗਿਣਤੀ ਦਾ ਭਲਾ ਹੁੰਦਾ ਹੋਵੇ ਉਹੀ ਫੈਸਲੇ ਲਏ ਜਾਂਦੇ ਹੈ। ਜਦ ਕਿ ਸਾਡੇ ਭਾਰਤ ਦਾ ਕਾਨੂੰਨਾਂ ਦਾ ਜਾਂ ਜਿਹੜੇ ਸਾਡੇ ਪਹਿਲਾਂ ਦੀਆਂ ਗੱਲਾਂ ਨੇ, ਉਹ ਕਹਿੰਦੇ ਆ ਵੀ ਆਖਰੀ ਲਾਈਨ ਦੇ ਆਖਰੀ ਥਾਂ 'ਤੇ ਖੜ੍ਹੇ ਬੰਦੇ ਨੂੰ ਵੀ ਇਨਸਾਫ ਮਿਲੇ।
ਬਹੁ ਗਿਣਤੀ ਘੱਟ ਗਿਣਤੀ ਦਾ ਸਵਾਲ ਨਹੀਂ, ਹਰੇਕ ਨੂੰ ਇਨਸਾਫ ਮਿਲੇ। ਇਹ ਕਹਿੰਦੇ ਨਾ, ਸਿਰਫ ਬਹੁ ਗਿਣਤੀ ਜੋ ਕਹੂਗੀ ਉਹੀ ਇਨਸਾਫ ਹੈ, ਘੱਟ ਗਿਣਤੀ ਜਿੰਨੀ ਮਰਜ਼ੀ ਕੁਝ ਕਹੀ ਜਾਵੇ ਉਹਦਾ ਕੋਈ ਇਨਸਾਫ ਨਹੀਂ। ਇਹ ਇੱਕ ਜੱਜ ਕਹਿ ਰਿਹਾ ਹੈ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਵੀ ਤੇ ਮਾਨਯੋਗ ਸੁਪਰੀਮ ਕੋਰਟ ਨੂੰ ਵੀ, ਵੀ ਅਜਿਹਾ ਜੱਜ ਜੱਜ ਕਿਉਂ ਹੈ? ਹਾਈ ਕੋਰਟ 'ਚ ਜੱਜ ਜੇ ਅਜਿਹੇ ਬੈਠੇ ਹੈ, ਫਿਰ ਫੈਸਲੇ ਕਿਹੜੇ ਹੋਣੇ ਹੈ? ਬਹੁਤ ਸਾਰੇ ਜਿਹੜੇ ਆਹ ਮੰਦਰ ਮਸਜਿਦ ਦੇ ਮਸਲੇ ਚੱਲਦੇ ਹੈ ਵੀ ਮਸਜਿਦ ਦੇ ਥੱਲੇ ਮੰਦਰ ਹੈ, ਹੋਰ ਹੈ, ਉਹ ਜਦੋਂ ਹਾਈ ਕੋਰਟ ਜਾਂਦੇ ਆ, ਪੜਕ ਦੇਣੇ ਉਹਨਾਂ ਮੁਸਲਮ ਧਿਰ ਦੀ ਆਵਾਜ਼ ਉਦੋਂ ਬੁਲੰਦ ਕਰ, ਉਹਨੂੰ ਰੱਦ ਕਰ ਦਿੰਦੇ ਆ। ਉਹ ਅਜਿਹੇ ਜੱਜ ਬੈਠੇ ਆ ਉੱਥੇ ਜਿਹੜੇ ਇੰਨੇ ਫਿਰਕੂ ਨੇ। ਸੋ ਅਜਿਹੇ ਫਿਰਕੂ ਬੰਦਿਆਂ ਦਾ ਦੇਸ਼ ਦੇ ਸੰਵਿਧਾਨ ਮੁਤਾਬਕ, ਜਿਹੜਾ ਕਿ ਸੈਕੂਲਰ ਹੈ, ਉਸ ਮੁਤਾਬਕ ਇਸ ਤਰ੍ਹਾਂ ਦੀਆਂ ਅਦਾਲਤਾਂ 'ਚ ਸੱਜ ਕੇ ਬਹਿਣਾ ਅਦਾਲਤ ਆਪਣੇ ਸੰਵਿਧਾਨ ਦੀ ਬਹੁਤ ਵੱਡੀ ਤੋਹੀਨ ਹੈ। ਅਜਿਹਿਆਂ ਨੂੰ ਤੁਰੰਤ ਹਟਾਇਆ ਜਾਣਾ ਚਾਹੀਦਾ ਹੈ। ਦੂਜਾ ਹੈ, ਅਗਲੀ ਗੱਲ ਦੋਸਤੋ ਇਹ ਹੈ, ਸ਼ਾਇਦ ਇਹਨਾਂ ਗੱਲਾਂ ਕਰਕੇ ਜਾਂ ਇੱਕ ਉਦਾਹਰਨ ਹੋਰ ਦੇ ਤੌਰ ਤੇ, ਜੰਮੂ ਕਸ਼ਮੀਰ ਦੀ ਸਾਬਕਾ ਮੁੱਖ ਮੰਤਰੀ ਮਹਿਬੂਬਾ ਮੁਫਤੀ ਦੀ ਬੇਟੀ ਇਲਤਜ਼ਾ ਮੁਫਤੀ, ਜਿਹਦੀ ਪਿੱਛੇ ਚੋਣ ਲੜੀ ਸੀ, ਹਾਰ ਗਈ ਸੀਗੀ, ਉਸ ਨੇ ਇੱਕ ਬਿਆਨ ਦਿੱਤਾ ਕਿ ਵੀ ਜਿਹੜੇ ਉਹ ਮਹਾਰਾਸ਼ਟਰ ਦੇ ਵਿੱਚ 6 ਸਾਲ, 9 ਸਾਲ ਤੇ 11 ਸਾਲ ਦੇ ਬੱਚਿਆਂ ਨੂੰ ਕੁੱਟ-ਕੁੱਟ ਕੇ ਜੈ ਸ਼੍ਰੀ ਰਾਮ ਕਹਾਇਆ ਜਾ ਰਿਹਾ ਹੈ, ਉਹਦਾ ਮਤਲਬ ਇਹ ਹੈ, ਸਿੱਧਾ ਜਿਹਾ ਅਰਥ, ਕਿ ਵੀ ਜਿਹੜੀ ਹਿੰਦੂਤਵ ਹੈ, ਇਹ ਇੱਕ ਬਿਮਾਰੀ ਹੈ, ਲਾਗ ਦੀ ਬਿਮਾਰੀ। ਬੰਦਿਆਂ ਨੂੰ ਗਾਂਹ ਤੇ ਗਾਂਹ ਲੱਗੀ ਜਾਂਦੀ ਹੈ ਹਿੰਦੂਤਵ ਦੀ ਬਿਮਾਰੀ। ਉੱਥੋਂ ਦੇ ਬੀਜੇਪੀ ਦੇ ਨੇਤਾ ਨੇ ਕਿਹਾ ਵੀ ਸਾਡੇ ਧਰਮ ਨੂੰ ਤੁਸੀਂ ਬਿਮਾਰੀ ਕਿਉਂ ਕਹਿ ਰਹੇ ਹੋ? ਫਿਰ ਉਹਨੇ ਜਵਾਬ ਦਿੱਤਾ ਮੁੜਵਾਂ ਵੀ ਹਿੰਦੂ ਧਰਮ ਧਰਮ ਹੈ, ਹਿੰਦੂਤਵ ਜਿਹੜਾ ਹੈ ਉਹ ਇੱਕ ਰਾਜਨੀਤਿਕ ਵਿਚਾਰਧਾਰਾ ਹੈ ਜਿਹੜੀ ਫਿਰਕਾ ਪ੍ਰਸਤੀ ਫੈਲਾਉਂਦੀ ਹੈ, ਤੇ ਇਸ ਫਿਰਕਾ ਪ੍ਰਸਤੀ ਫੈਲਾਉਣ ਵਾਲੀ ਹਿੰਦੂਤਵੀ ਵਿਚਾਰਧਾਰਾ ਦੇ ਵਿਰੁੱਧ ਤਾਂ ਸਾਰੇ ਦੇਸ਼ ਨੂੰ ਇਕੱਠਾ ਹੋਣਾ ਹੀ ਚਾਹੀਦਾ ਹੈ। ਹਿੰਦੂ ਧਰਮ ਨੂੰ ਸਲਾਮ ਕਰਨਾ ਚਾਹੀਦਾ ਹੈ, ਹਿੰਦੂ ਧਰਮ ਨਾਲ ਕਿਸੇ ਦਾ ਕੋਈ ਰੌਲਾ ਨਹੀਂ ਗਾ। ਸੋ ਉਹਨਾਂ ਨੇ ਇਹ ਵੀ ਕਿਹਾ। ਇੱਕ ਅੱਜ ਹੋਰ ਦਾ ਹਿੰਦੂ ਦੇ ਵਿੱਚ ਰਾਹੁਲ ਮੈਨਨ ਨੇ ਇੱਕ ਲੇਖ ਲਿਖਿਆ। ਉਹਨਾਂ ਨੇ ਕਿਹਾ ਵੀ ਜਿਹੜਾ ਅਰਬਪਤੀ ਵਾਰਨ ਬਫੇ ਹੈ, ਉਹਨੇ ਆਪਣੀ 100 ਅਰਬ ਡਾਲਰ ਤੋਂ ਵੱਧ ਜਿਹੜੀ ਜਾਇਦਾਦ ਹੈ, ਉਹਦੇ ਚੋਂ 50 ਅਰਬ ਡਾਲਰ ਅੱਡ-ਅੱਡ ਤਰ੍ਹਾਂ ਦੀਆਂ ਜਿਹੜੀਆਂ ਦਾਨ ਪੁੰਨ ਦੀਆਂ ਸੰਸਥਾਵਾਂ ਨੇ, ਉਹਨਾਂ ਨੂੰ ਦਾਨ ਦੇਣ ਦੀ ਗੱਲ ਕਹੀ ਹੈ। ਅਸੀਂ ਉਹਨਾਂ ਦੇ ਦਾਨ ਦੇਣ ਨੂੰ ਚੰਗਾ ਕੰਮ ਕਹਿ ਸਕਦੇ ਹਾਂ, ਉਹਨੇ ਲਿਖਿਆ ਮੈਨਨ ਨੇ, ਕਿ ਵੀ ਅਸੀਂ ਉਹਨੂੰ ਵਧੀਆ ਗੱਲ ਕਹਿ ਸਕਦੇ ਹਾਂ, ਉਹਦੀ ਸ਼ਲਾਘਾ ਕਰ ਸਕਦੇ ਹਾਂ, ਪਰ ਜਿਹੜੀ ਗੱਲ ਕਹਿ ਕੇ ਉਹ ਦਾਨ ਦੇ ਰਿਹਾ, ਉਹ ਗੱਲ ਤੇ ਸਾਨੂੰ ਸਖਤ ਇਤਰਾਜ਼ ਨੇ। ਉਹ ਇਹ ਕਹਿ ਰਿਹਾ ਹੈ ਕਿ ਵੀ ਜਿਨ੍ਹਾਂ ਕੋਲ ਦੌਲਤ, ਜਿਹੜਾ ਲੋਕਾਂ ਵੱਲੋਂ ਜੋ ਦੌਲਤ ਆਈ ਹੋਈ ਹੈ, ਉਹ ਚੰਗੀ ਕਿਸਮਤ ਵਾਲੇ ਹੈ, ਤੇ ਜਿਨ੍ਹਾਂ ਦੀ ਮਾੜੀ ਕਿਸਮਤ ਹੈ, ਉਹਨਾਂ ਨੂੰ ਜੇ ਅਸੀਂ ਕੁਝ ਦੇ ਦਿਆਂਗੇ ਤਾਂ ਥੋੜ੍ਹੀ ਗੈਰ ਬਰਾਬਰੀ ਘਟ ਸਕਦੀ ਹੈ।
ਉਹ ਮੈਨਨ ਸਾਹਿਬ ਇਹਦੇ ਤੇ ਸਵਾਲ ਕਰਦੇ ਹੈ ਵੀ ਸਵਾਲ ਇਹ ਨਹੀਂ ਕਿ ਤੁਹਾਡੀ ਕਿਸਮਤ ਚੰਗੀ ਸੀ ਤਾਂ ਤੁਹਾਡੇ ਕੋਲ ਆ ਗਈ ਜਾਂ ਉਹਨਾਂ ਦੀ ਕਿਸਮਤ ਮਾੜੀ ਹੈ ਉਹਨਾਂ ਕੋਲ ਨਹੀਂ ਆਈ। ਇਹ ਸਵਾਲ ਕਿਸਮਤ ਦਾ ਨਹੀਂ, ਤੁਹਾਡੇ ਕੋਲ ਆਈ ਕਿਉਂ ਹੈ? ਸਮਾਜ ਦੇ ਤੇ ਸਰਕਾਰ ਦੇ ਤੇ ਬਾਕੀ ਰਾਜਨੀਤੀ ਦੇ ਜਿਹੜੇ ਕਿਹੜੇ ਨਿਯਮ ਨੇ, ਕਿਹੜੀ ਪਾਲਿਸੀ ਹੈ ਜਿਹਦੇ ਕਰਕੇ ਤੁਸੀਂ ਇਹ ਧਨ ਦੌਲਤ ਇਕੱਠੀ ਕਰ ਸਕੇ ਹੋ, ਉਹ ਹੈ, ਨਾ ਕਿ ਕਿਸਮਤ। ਸੋ ਇਸ ਕਰਕੇ ਉਹਨੇ ਉਦਾਹਰਨ ਦਿੱਤੀ ਵੀ ਜਿਹੜਾ ਆਪਣਾ ਬਿਲ ਗੇਟਸ ਹੈ ਤੇ ਜਿਹੜਾ ਦੂਸਰਾ ਜੈਫ ਬੈਜ਼ੋਸ ਹੈ, ਇਹਨਾਂ ਕੋਲ ਦੌਲਤ ਤਾਂ ਇਕੱਠੀ ਹੋਈ ਕਿ ਇਹਨਾਂ ਦੀ ਆਪਣੇ ਆਪਣੇ ਖੇਤਰਾਂ ਦੇ ਵਿੱਚ ਇਜਾਰੀਦਾਰੀ ਹੋ ਗਈ ਤੇ ਇਹਨਾਂ ਨੂੰ ਮਾਰਕੀਟ ਦੇ ਵਿੱਚ ਕੋਈ ਕੰਪੀਟ ਕਰਨ ਵਾਲਾ ਹੀ ਨਹੀਂ ਸੀਗਾ। ਇਹ ਕੰਪੀਟ ਕਰਨ ਵਾਲਾ ਨਾ ਬਚਣ ਦੇਣਾ ਤੇ ਉਹਦੇ ਲਈ ਕੋਈ ਚੈੱਕ ਬੈਲੈਂਸ ਸਰਕਾਰਾਂ ਵੱਲੋਂ ਨਾ ਲਾਏ ਜਾਣਾ ਤੇ ਉਹਨਾਂ ਨੂੰ ਖੁੱਲ੍ਹੀਆਂ ਖੇਡਾਂ ਕਰਨ ਦੇਣਾ ਤੇ ਉਹਨਾਂ ਨੂੰ ਅਰਬਾਂ ਖਰਬਾਂ ਕਮਾਉਣ ਦੇਣਾ, ਇਹ ਕਿਸਮਤ ਨਹੀਂ, ਇਹ ਉਹਨਾਂ ਨੀਤੀਆਂ ਦਾ ਚੱਕਰ ਹੈ। ਸੋ ਦੋਸਤੋ, ਜੇ ਤੁਹਾਡਾ ਵਕਤ ਲੱਗੇ ਤਾਂ ਇਹ ਲੇਖ ਪੜ੍ਹਨ ਵਾਲਾ ਹੈ, ਮੈਂ ਤਾਂ ਤੁਹਾਨੂੰ ਇੱਕ ਹਿੰਟ ਮਾਤਰ ਦਿੱਤਾ ਹੈ। ਉਹ ਕਹਿੰਦੇ ਹੈ ਵੀ ਜਿਹੜੇ ਕਾਰਨਾਂ ਕਰਕੇ ਉਹ ਅਮੀਰ ਹੋਏ ਹੈ, ਉਹ ਕਾਰਨਾਂ 'ਚ ਜਾਣ ਦੀ ਲੋੜ ਹੈ। ਜਿਨ੍ਹਾਂ ਕਾਰਨਾਂ ਕਰਕੇ ਦੂਜੇ ਲੋਕ ਗਰੀਬ ਨੇ, ਉਹਨਾਂ 'ਚ ਜਾਣ ਦੀ ਲੋੜ ਹੈ। ਕਿਸਮਤ ਦਾ ਰੋਲ ਤਾਂ ਥੋੜ੍ਹਾ ਬਹੁਤਾ ਹੋ ਸਕਦਾ ਹੈ, ਬਹੁਤ ਵੱਡਾ, ਐਡਾ ਵੱਡਾ ਰੋਲ ਨਹੀਂ ਕਿ ਇੰਨੇ ਵੱਡੇ ਪਾੜੇ ਪੈ ਜਾਣ। ਲਾਸਟ ਗੱਲ ਤੁਹਾਡੇ ਨਾਲ ਸਾਂਝੀ ਕਰੀਏ ਕਿ ਮਹਾਰਾਸ਼ਟਰ ਦੇ ਵਿੱਚ, ਸੌਰੀ, ਮੱਧ ਪ੍ਰਦੇਸ਼ ਦੇ ਵਿੱਚ .9 mm ਪਿਸਟਲ ਜਿਹੜਾ ਕਿ ਇੱਥੇ ਚੌੜਾ ਸਾਹਿਬ ਨੇ ਸੁਖਬੀਰ ਬਾਦਲ ਤੇ ਚਲਾਇਆ ਸੀ, ਇਸ ਪਿਸਟਲ ਤੇ ਸੈਲਫ ਲੋਡਿੰਗ ਰਾਈਫਲਾਂ ਦੇ ਤਕਰੀਬਨ 200 ਤੋਂ ਵੱਧ ਕਾਰਤੂਸ ਜਿਹੜੇ ਹੈ ਮਹਾਰਾਸ਼ਟਰ ਦੀ ਸਪੈਸ਼ਲ ਆਰਮਡ ਫੋਰਸਿਸ ਮੁਰੇਨਾ ਦੇ ਜ਼ਿਲ੍ਹੇ ਚੋਂ ਚੋਰੀ ਹੋ ਗਏ। ਇਹਦਾ ਮਤਲਬ ਹੈ ਵੀ ਜਿਹੜੇ ਇਹ ਚੋਰੀ ਹੁੰਦਾ ਇਹੋ ਜਿਹਾ ਅਸਲਾ ਸਰਕਾਰੀ ਥਾਵਾਂ ਤੋਂ, ਉਹ ਕਿਹਨਾਂ ਹੱਥਾਂ 'ਚ ਜਾਂਦਾ ਹੈ, ਜਰਾ ਕੁ ਇਹ ਦੇਖਣ ਦੀ ਲੋੜ ਹੈ ਕਿ ਇਹਦੇ ਪਿੱਛੇ ਕੋਈ ਖਾਸ ਵੱਡੀਆਂ ਸਾਜ਼ਿਸ਼ਾਂ ਦਾ ਹਿੱਸਾ ਤਾਂ ਨਹੀਂ ਹੈ ਵੀ ਜਿੱਥੋਂ ਇਹੋ ਜਿਹੇ ਹਥਿਆਰ ਚੋਰੀ ਕਰਾਏ ਜਾ ਰਹੇ ਹੈ, ਅਸਲਾ ਚੋਰੀ ਕਰਾਇਆ ਜਾ ਰਿਹਾ ਹੈ ਤੇ ਉਹ ਕਿਤੇ ਹੋਰ ਵਰਤਿਆ ਜਾ ਰਿਹਾ ਹੈ ਅੱਤਵਾਦੀ ਗਤੀਵਿਧੀਆਂ ਦੇ ਵਿੱਚ। ਇਸ ਨੂੰ ਦੇਖਣ ਦੀ ਲੋੜ ਹੈ। ਲਾਸਟ ਗੱਲ, ਕਿਸਾਨਾਂ ਦੇ ਉੱਤੇ ਕੱਲ੍ਹ ਫੇਰ ਹਰਿਆਣਾ ਸਰਕਾਰ ਨੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਹੈ, 7-8 ਕਿਸਾਨ ਜ਼ਖਮੀ ਹੋਏ ਹੈ, ਇੱਕ ਨੂੰ ਪੀਜੀਆਈ 'ਚ ਦਾਖਲ ਕਰਾਉਣਾ ਪਿਆ ਤੇ ਅਜੇ ਵੀ ਉਹ ਰੇੜਕਾ ਬਰਕਰਾਰ ਹੈ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਉਹ ਕੇਂਦਰ ਸਰਕਾਰ ਨੂੰ ਵੀ ਤੇ ਹਰਿਆਣਾ ਸਰਕਾਰ ਨੂੰ ਵੀ ਇਹ ਤੁਹਾਡਾ ਤੌਰ ਤਰੀਕਾ ਬਿਲਕੁਲ ਹੀ ਤਾਨਾਸ਼ਾਹਾਂ ਵਾਲਾ ਹੈ ਤੇ ਅਸੀਂ ਇਹਦੀ ਨਿੰਦਿਆ ਕਰਦੇ ਹਾਂ ਤੇ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਜੋ ਉਹ ਦਿੱਲੀ ਜਾਣਾ ਚਾਹੁੰਦੇ ਸ਼ਾਂਤਮਈ ਤਰੀਕੇ ਦੇ ਨਾਲ, ਉਹ ਉਹਨਾਂ ਨੂੰ ਜਾਣ ਦੇਣਾ ਚਾਹੀਦਾ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।